ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਐਸਐਚਓ ਬਤੌਰ ਥਾਣਾ ਬਹਿਰਾਮ ਤੋਂ ਇੱਥੇ ਲੇਕਿਨ ਅੱਜ ਪਹੁੰਚੇ ਆ, ਤੇ ਸਰ ਕੀ ਕਹਿਣਾ ਚਾਹੋਗੇ ਜੀ?
ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, Doaba news 24 ਰਾਹੀਂ ਸਾਰੀ ਆਪਣੀ ਜਿਹੜੀ ਇਲਾਕੇ ਦੀ ਮੇਰੀ ਪਬਲਿਕ ਹੈ, ਲੋਕ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਤੁਹਾਡੇ ਥਾਣੇ ਦਾ ਪੰਜਾਬ ਸਰਕਾਰ ਦੇ ਹੁਕਮਾਂ ਨਾਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ, ਉਹਨਾਂ ਦੇ ਹੁਕਮਾਂ ਨਾਲ ਜਿਹੜਾ ਇੱਥੇ ਬਤੌਰ ਐਸਐਚਓ ਇੱਕ ਹਫ਼ਤੇ ਤੋਂ ਤੈਨਾਤ ਹੋਇਆ। ਤੇ ਪਹਿਲਾਂ ਵੀ ਮੈਂ ਜ਼ਿਲ੍ਹਾ ਜਲੰਧਰ 'ਚ ਗੁਰਾਇਆ, ਬਿਲਗਾ ਤੇ ਨੂਰਮਹਿਲ 'ਚ ਬਤੌਰ ਐਸਐਚਓ ਕੰਮ ਕਰ ਚੁੱਕਾ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜਿਹੜੇ ਮਤਲਬ ਲੋਕੀ ਅੱਜ ਕੱਲ੍ਹ ਜਿਹੜੇ ਨਸ਼ਿਆਂ ਦਾ ਟ੍ਰੈਂਡ ਚੱਲ ਰਿਹਾ, ਮੈਂ ਇਹ ਪਿੰਡਾਂ 'ਚ ਜਾ ਕੇ ਬੇਨਤੀ ਵੀ ਕਰਦੇ ਹਾਂ ਵੀ ਜੇ ਕੋਈ ਨਸ਼ਾ ਬੱਚਾ ਕਰਦਾ, ਕੋਈ ਨਿਗਾਹ 'ਚ ਹੈ ਤਾਂ ਸਾਨੂੰ ਦੱਸੋ, ਅਸੀਂ ਉਸ ਬੱਚੇ ਨੂੰ ਮੋੜ ਕਰਕੇ ਉਹਦਾ ਨਸ਼ਾ ਛੁਡਾ ਕੇ ਉਹਨੂੰ ਦਾਖਲ ਕਰਾ ਕੇ ਸਰਕਾਰੀ ਤੌਰ 'ਤੇ ਇਲਾਜ ਕਰਾ ਕੇ ਉਹਨੂੰ ਮੁੱਖ ਧਾਰਾ 'ਚ ਲੈ ਕੇ ਆਈਏ।
ਜਿਹੜੇ ਸਰ ਨਹੀਂ ਮੰਨਦੇ, ਉਹਨਾਂ ਨੂੰ ਕੀ ਤਾੜਨਾ ਹੈ ਤੁਹਾਡੀ?
ਉਹਨਾਂ ਲਈ ਅਸੀਂ ਜਿਹੜੇ ਨਸ਼ਾ ਕਰਦੇ ਫੜ ਲੈਂਦੇ, ਉਹਨਾਂ ਲਈ ਅਸੀਂ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਦੇ ਹਾਂ। ਤੇ ਜਿਹੜੇ ਲੋਕ ਵੀ ਇਸ ਏਰੀਏ 'ਚ ਰਹਿੰਦੇ ਨੇ ਜਾਂ ਬਾਹਰੋਂ ਆ ਕੇ ਕੋਈ ਨਸ਼ੇ ਦੀ ਸਪਲਾਈ ਕਰਦੇ ਨੇ ਜਾਂ ਵੇਚਦੇ ਨੇ, ਉਹਨਾਂ ਨੂੰ ਮੇਰੀ ਸਖਤ ਤਾੜਨਾ ਵੀ ਜੋ ਪੰਜਾਬ ਸਰਕਾਰ ਦਾ ਹੁਕਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਕਿਸੇ ਤਰ੍ਹਾਂ ਦੀ ਸਪੇਅਰ ਨਹੀਂ ਕਰਾਂਗੇ, ਫੜ ਕੇ ਜੇਲ੍ਹ ਧੱਕਾਂਗੇ ਤੇ ਜੋ ਵੀ ਸਾਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਜਿਹੜੇ ਸਾਡੇ ਭੈਣ ਭਰਾ ਦੂਰ ਬੈਠੇ ਆ, ਉਹ ਤੁਹਾਨੂੰ ਦੇਖਣਗੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੇਰੇ ਭੈਣ ਭਰਾਵਾਂ ਨੂੰ ਮੈਸੇਜ ਹੈ ਵੀ ਪੁਲਿਸ ਦਾ ਸਹਿਯੋਗ ਕਰੋ। ਪੁਲਿਸ ਪਬਲਿਕ ਲਈ ਹੈ। ਜੇ ਪਬਲਿਕ ਹੀ ਪੁਲਿਸ ਤੋਂ ਖੁਸ਼ ਹੈ ਤਦ ਹੀ ਉਹ ਐਸਐਚਓ ਜਾਂ ਪੁਲਿਸ ਉਹ ਕਾਮਯਾਬ ਹੈ। ਜਿੱਥੇ ਪਬਲਿਕ ਨਾਰਾਜ਼ ਹੈ ਉਹ ਕਾਮਯਾਬ ਨਹੀਂ, ਮੇਰੇ ਨਿਗਾਹ 'ਚ ਨਹੀਂ ਹੈਗਾ ਕਾਮਯਾਬ ਉਹ।
ਸਰ, ਤੁਸੀਂ ਬਹਿਰਾਮ ਥਾਣੇ 'ਚ ਆਏ ਆ, ਪਹਿਲਾਂ Doaba news 24 ਤੁਹਾਡਾ ਧੰਨਵਾਦ ਕਰਦੀ ਆ ਤੇ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ ਤੇ ਲੱਗਦਾ ਬਈ ਇਲਾਕੇ ਦਾ ਜਲਦੀ ਸੁਧਾਰ ਹੋਊ।
Thank you. ਅਸੀਂ ਬੜੇ ਬੜੇ ਕੰਮ ਕਰਾਂਗੇ ਜੀ, ਤੁਹਾਨੂੰ ਅਸੀਂ ਕਾਲ ਕਰਾਂਗੇ।
ਠੀਕ ਹੈ ਸਰ।
ਤੁਸੀਂ ਸਾਨੂੰ ਆਪਣੇ ਮਾਧਿਅਮ ਰਾਹੀਂ ਸਾਡਾ ਜਿਹੜਾ ਉਹ ਕੀਤਾ ਕੰਮ ਹੈ ਪਬਲਿਕ ਤੱਕ ਪਹੁੰਚਾਓਗੇ।
Thank you sir, ਜ਼ਰੂਰ ਪਹੁੰਚਾਵਾਂਗੇ ਜੀ, ਤੁਹਾਡੇ ਨਾਲ ਹੈ ਜੀ।
ਧੰਨਵਾਦ ਜੀ।